ਹਾਂ ਜੋ ਸਾਗ ਦਾ ਬੋਲਦੇ।
ਸਾਹ ਫੁੱਲਣਾ ਹੀ ਆ।
ਭੈਣ ਚੋਦਾ ਮਾੜਾ ਭਰਿਆ ਵੀ ਕਰ।
ਬਹੁਤ ਵਧੀਆ ਫੜਿਆ, ਬਹੁਤ ਚ ਫੜੀ।
ਆ ਮੇਰੀ ਮਰਜ਼ੀ, ਮੈਂ ਜਿਹਨੂੰ
ਚੱਲ ਚੱਲ, ਅਸੀਂ ਤਾਂ ਅਸੀਂ ਆਪਸ ਦੀ ਗੱਲ ਕਰਦੇ।
ਤੂੰ ਆ ਜਾ, ਤੇਰਾ ਬਸ ਗਿਆ, ਤੂੰ ਆ ਜਾ।
ਬਾਹਰ ਰੇੜਾ।
ਚੱਲ ਵੀ ਬਾਊ। ਓ ਸ਼ੀਲਾ।
ਤਾਜਾ ਕਾਲੇ ਵਾਲਾ ਵਲੌਗ ਦੇ ਨਾਲ ਹੀ। ਥੱਲੇ ਥੱਲੇ ਜਾਣਾ ਸੀ ਫੇਰ ਸਿੱਧਾ ਹੀ।
ਸ਼ੀਲਿਆ ਇਹ।
ਨਹੀਂ, ਟਾ- ਉੱਤੇ ਹੀ ਲੱਗੀ ਜਾਂਦਾ ਪਾਲਾਂ।
ਆ ਜੋ ਇਹ ਉਂਗਲਾਂ ਖੜੀਆਂ ਕਰੀ ਜਾਂਦਾ।
ਲਾਸਟ ਰੇਡ ਆ।
ਲਾਸਟ ਰੇਡ ਤਾਂ ਹੀ ਉਂਗਲ ਖੜੀ ਹੋ ਗਈ ਤੂੰ ਕਹਿ।
ਲਾਸਟ ਨਹੀਂ ਇਹ ਪੈਣੀ।
ਇੱਕ ਰਹਿੰਦੀ ਇੱਕ।
ਇਹਦੀ ਮਾੜੀ ਜਿਹੀ ਢੂਈ ਤੱਤੀ ਕਰਿਓ।
ਚੱਕ ਦੇ।
ਸਾਲਾ ਮਾੜਾ ਜਿਹਾ ਵੀ ਨਹੀਂ ਜ਼ੋਰ ਲਾਉਂਦਾ।
ਇਹਨੂੰ ਇੱਧਰ ਹੈਗਾ ਬਸ ਕਿ ਇੱਧਰ ਹੀ ਨਹੀਂ।
ਮੇਰਾ ਤਾਂ ਗਜਰ ਕਰਾਈ ਜਾਂਦਾ।
ਆਹੋ, ਉੱਥੇ ਹੀ ਡੈਪ ਆ, ਉੱਥੇ ਹੀ ਡੈਪ ਪੈਂਦਾ ਨਾਲ ਹੀ।
ਜਾ ਕੇ ਜਾ।
ਚੱਲ ਹਾਲਾ, ਇਦਾਂ ਤਾਂ ਕੋਈ ਸਰਕਾਰੀ ਸਾਹ ਨਹੀਂ ਹਲਿਆ, ਭੈਣ ਚੋ ਸਾਹ ਚ ਲੈਂਦਾ ਓਏ।
ਬਾਊ।
ਆਹੋ।
ਇਹ ਉਹ ਮੋਮੋਸ ਵਾਲਾ ਸਾਹ ਆ।
ਇਹ ਬਾਊ ਸਾਡਾ ਬਹੁਤ ਮੋਮੋਸ ਖਾਂਦਾ ਮੁੰਡਾ ਇਹ।
ਮੈਦੇ ਵਾਲਾ।
ਉਧਰ ਲਵਲੀ ਆ, ਸ਼ੀਲਾ ਆ। ਇਹ ਦੇਖੋ ਕੀ ਕਰਦੇ ਆ। ਅੰਬ ਗਿਆ ਬਾਊ, ਬਾਊ ਅੰਬ ਗਿਆ।
ਆ ਰੇ।
ਹਾਲਾ ਗਰਾਊਂਡ ਉਧਰ ਆ, ਗਰਾਊਂਡ ਉਧਰ ਆ।
ਦੀਦਾ ਨਹੀਂ ਬਾਬਾ।
ਇਹ ਇੱਥੇ ਘੇਰੀ ਜਾਣ ਲੱਗੇ ਪੰਜਵੀਂ ਤੇ ਉਹ ਮਾਰਦੀ।
ਹੁਣ ਘਰ ਉਂਗਲਾਂ ਖੜੀਆਂ, ਹੁਣ ਘਰ ਉਂਗਲਾਂ ਖੜੀਆਂ।
ਵੱਜੀ ਕਿਹੜੀ ਜਿਹੜੀ?
ਮੈਂ ਗਿਆ ਰੇਡ ਮੈਂ।
ਔਲੇ ਉਹ ਘੱਟਾ ਹੀ ਘੱਟਾ ਆ ਇੱਥੇ ਉੜਨ ਦਿਆ।
ਚੱਲ ਤੇਰੀ ਆਖਰੀ ਆ।
ਬਣ ਗਿਆ ਜੱਫਾ, ਕਲੈਕ ਹੋ ਗਿਆ। ਉਹ ਹਲਾ ਪੈਠ ਤੇ ਦੇ।
ਉਹ ਭੈਣ ਦੀ ਆ, ਬੜਾ ਫਰਤੀਲਾ ਓਏ।
ਰੋਕਿਆ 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 ਰੋਕ।
ਸਿੱਧਾ ਹੀ ਆ ਕੇ ਮਾਰਿਆ ਟੱਚ ਅਗਲੇ ਨੇ।
ਹੁਣ ਫੇਰ ਯਾਰ, ਹੁਣ ਮੈਂ ਮੇਰੀ ਥੋੜੀ ਗਲਤੀ। ਮੈਂ।